ਪਹਿਲਾਂ ਤਾਂ ਜੀ ਆਇਆਂ ਨੂੰ ਜੀ ਸਾਰਿਆਂ ਨੂੰ, ਜੇ ਨਵੇਂ ਆਏ ਹੋ ਤਾਂ ਸਵਾਗਤ ਹੈ, ਜੇ ਪੁਰਾਣੇ ਵੀ ਹੋ ਧੰਨਵਾਦ ਦੇਖਣ ਲਈ ਵੀਡੀਓ। ਸਵਾਲ ਸੀਗਾ ਕਿ ਅਧਿਆਤਮਕਤਾ ਦੀ ਸ਼ੁਰੂਆਤ ਕਿੱਥੋਂ ਕਰੀਏ, ਕਿਉਂਕਿ ਮੈਂ ਈਗੋ ਬਾਰੇ ਗੱਲਾਂ ਕਰ ਰਿਹਾ ਸੀ ਅਤੇ ਕਿਸੇ ਨੇ ਪੁੱਛਿਆ ਵੀ ਸੀ ਕਿ ਸ਼ੁਰੂ 'ਚ ਤਾਂ ਬੰਦਾ ਨੋਰਮਲ ਹੁੰਦਾ, ਉਹਨੂੰ ਇਹ ਉਹ ਸ਼ੁਰੂਆਤ ਕਿੱਥੋਂ ਕਰੇ, ਉਹਨੂੰ ਕੀ ਪਤਾ ਇਹ ਚੀਜ਼ਾਂ ਦਾ। ਅਤੇ ਕਈ ਕਮੈਂਟ ਇਹ ਵੀ ਕਹਿੰਦੇ ਨੇ ਕਿ ਤੁਹਾਡੀ ਭਗਤੀ ਦਾ ਅਸਰ ਹੈ ਜੀ, ਆਹ ਜਨਮ ਦੀ ਜਾਂ ਪਿਛਲੇ ਜਨਮ ਦੀ। ਗੱਲਾਂ ਤਾਂ ਕਰਨ ਵਾਲੀਆਂ ਬਹੁਤ ਨੇ, ਪਰ ਜੇ ਮੈਂ ਸੱਤ ਸਾਲ ਪਹਿਲਾਂ ਜਾਵਾਂ, ਜਦੋਂ ਮੈਂ ਸ਼ੁਰੂਆਤ ਕੀਤੀ ਸੀ, ਸੱਚ ਦੱਸਾਂ ਤਾਂ ਨਾ ਹੀ ਤਾਂ ਮੈਂ ਇਹ ਸੋਚ ਕੇ ਸ਼ੁਰੂਆਤ ਕੀਤੀ ਸੀ ਕਿ ਮੈਂ ਰੱਬ ਦਾ ਅਹਿਸਾਸ ਕਰਨਾ, ਨਾ ਹੀ ਤਾਂ ਮੈਂ ਇਹ ਸੋਚ ਕੇ ਸ਼ੁਰੂ ਕੀਤਾ ਸੀ ਕਿ ਸਪਿਰਚੁਅਲਿਟੀ ਹੁੰਦੀ ਆ, ਰਾਹ 'ਤੇ ਤੁਰਨਾ। ਮੈਨੂੰ ਇਹ ਚੀਜ਼ਾਂ ਤੋਂ ਕੋਈ ਲੈਣਾ ਦੇਣਾ ਨਹੀਂ ਸੀ, ਨਾ ਹੀ ਮੈਨੂੰ ਕੋਈ ਰੱਬ ਤੋਂ ਲੈਣਾ ਦੇਣਾ ਸੀ, ਨਾ ਹੀ ਮੈਨੂੰ ਕੋਈ ਧਰਮ ਤੋਂ ਲੈਣਾ ਦੇਣਾ ਸੀ। ਮੈਨੂੰ ਬਸ ਇੰਨਾ ਪਤਾ ਸੀ ਕਿ ਮੈਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਬਣਾਉਣੀ ਆ, ਅਤੇ ਉਹ ਆਪਣੀ ਜ਼ਿੰਦਗੀ ਨੂੰ ਆਪਣੇ ਹਿਸਾਬ ਨਾਲ ਬਣਾਉਂਦੇ ਬਣਾਉਂਦੇ ਹੀ ਚੀਜ਼ਾਂ ਦੀ ਸਮਝ ਆਉਣ ਲੱਗੀ। ਆਪਣੀ ਜ਼ਿੰਦਗੀ ਦੇ ਐਕਸਪੀਰੀਅੰਸ ਤੋਂ ਹੀ ਮੈਂ ਸਿੱਖਿਆ ਆ, ਅਤੇ ਇੱਦਾਂ ਹੀ ਹਰ ਇੱਕ ਬੰਦਾ ਆਪਣੀ ਜ਼ਿੰਦਗੀ ਦੇ ਐਕਸਪੀਰੀਅੰਸ ਤੋਂ ਹੀ ਸਿੱਖਦਾ ਆ, ਕਿਉਂਕਿ ਇਹੀ ਹਰ ਇੱਕ ਬੰਦੇ ਦਾ ਪਰਪਸ ਆ ਜ਼ਿੰਦਗੀ ਦੇ ਵਿੱਚ ਕਹਿ ਲਓ ਕਿ ਉਹਨੇ ਆਪਣੀ ਜ਼ਿੰਦਗੀ ਨੂੰ ਆਪਣੇ ਹਿਸਾਬ ਨਾਲ ਤੁਰਨਾ, ਆਪਣੇ ਰਸਤੇ 'ਤੇ ਤੁਰਨਾ ਜਿਹੜਾ ਉਹਦਾ ਦਿਲ ਕਰਦਾ। ਉਹਨੂੰ ਰਸਤੇ ਵਿੱਚ ਬਹੁਤ ਨੇ ਕਹਿਣਾ ਤੂੰ ਗਲਤ ਆ, ਤੂੰ ਸਹੀ ਨਹੀਂ ਜਾ ਰਿਹਾ। ਸਣੇ ਤੁਹਾਡੇ ਪਰਿਵਾਰ ਦੇ, ਦੋਸਤਾਂ ਮਿੱਤਰਾਂ ਦੇ, ਅੱਗੇ ਜਿਹੜੇ ਹੋਰ ਆਸ-ਪਾਸ ਤੁਹਾਨੂੰ ਲੋਕ ਮਿਲਦੇ ਨੇ, ਸਾਰਿਆਂ ਨੇ ਤੁਹਾਨੂੰ ਗਲਤ ਕਹਿਣਾ, ਸਾਰਿਆਂ ਨੇ ਤੁਹਾਨੂੰ ਕਹਿਣਾ ਇਹ ਤਾਂ ਹਿੱਲ ਗਿਆ ਜਾਂ ਕੁਛ, ਬਹੁਤ ਕੁਛ ਹੋ ਸਕਦਾ ਇਹ ਗੱਲਾਂ 'ਚ। ਪਰ ਜੇ ਮੈਂ ਹੁਣ ਉਹੀ ਹੁੰਦਾ ਸੱਤ ਸਾਲ ਪਹਿਲਾਂ ਵਾਲਾ, ਅਤੇ ਮੈਂ ਆਪਣੇ ਆਪ ਨੂੰ ਕੀ ਸਲਾਹ ਦਿੰਦਾ, ਕਿਉਂਕਿ ਮੈਨੂੰ ਵੀ ਉਸ ਵੇਲੇ ਇਹ ਚੀਜ਼ਾਂ ਤੋਂ ਕੋਈ ਮਤਲਬ ਨਹੀਂ ਸੀ, ਅਧਿਆਤਮਿਕ ਇਹ ਬੇਵਕੂਫ ਵਾਲੀਆਂ ਚੀਜ਼ਾਂ ਸੀ ਉਸ ਵੇਲੇ। ਅਤੇ ਹੁਣ ਵੀ ਨਾ ਮੈਂ ਹੁਣ ਸਪਿਰਚੁਅਲ ਹਾਂ, ਨਾ ਮੈਂ ਹੁਣ ਰਿਲੀਜੀਅਸ ਹਾਂ, ਮਲੰਗ ਬੰਦਾ ਮੈਂ। ਮੇਰੀਆਂ ਗੱਲਾਂ ਜੇ ਤੁਸੀਂ ਸੁਣਨੀਆਂ ਨੇ ਆਪਣੇ ਰਿਸਕ 'ਤੇ ਸੁਣਿਓ। ਜਿਹੜਾ ਬੰਦਾ ਜ਼ਿੰਦਗੀ 'ਚ ਖੁਸ਼ ਆ, ਉਹਦੀ ਚੰਗੀ ਭਲੀ ਜੋਬ ਲੱਗੀ ਹੋਈ ਆ, ਸੈੱਟ ਆ ਆਪਣਾ, ਮੇਰੀਆਂ ਗੱਲਾਂ 'ਚ ਤਾਂ ਆਇਓ ਹੀ ਨਾ। ਸਹੀ ਗੱਲ ਮੈਂ ਤੁਹਾਨੂੰ ਦੱਸਾਂ, ਮੈਂ ਆਪਣੇ ਆਪ ਨੂੰ ਮੈਂ ਕੀ ਸਲਾਹ ਦੇਵਾਂ ਸੱਤ ਸਾਲ ਪਹਿਲਾਂ, ਉਹਦੇ ਉੱਪਰ ਅੱਜ ਗੱਲ ਕਰਦੇ ਹਾਂ। ਪਹਿਲੇ ਨੰਬਰ 'ਤੇ ਪੈਸ਼ਨ। ਹਰ ਇੱਕ ਜਵਾਨੀ 'ਚ ਜਦੋਂ ਬੰਦਾ ਹੁੰਦਾ, ਉਹਦੇ ਦਿਲ 'ਚ ਸੁਪਨਾ ਹੁੰਦਾ ਇੱਕ ਕਿ ਮੈਂ ਆਹ ਕਰਾਂ, ਮੈਂ ਆਹ ਕੰਮ ਕਰਾਂ, ਮੈਂ ਜਾਂ ਗਾਇਕ ਬਣਾ, ਮੈਂ ਕ੍ਰਿਕਟਰ ਬਣਾ, ਮੈਂ ਪੇਂਟਰ ਬਣਾ, ਮੈਂ ਆਰਟਿਸਟ ਬਣਾ, ਜਾਂ ਮੈਂ ਆਪਣਾ ਕੋਈ ਕੰਮ ਖੋਲ੍ਹਾਂ। ਹਰ ਇੱਕ ਬੰਦੇ ਦਾ ਇੱਕ ਸੁਪਨਾ ਹੁੰਦਾ। ਫਿਰ ਉਹਦੇ ਉੱਪਰ ਜਦੋਂ ਹੀ ਉਹ ਪੱਚੀ ਤੀਹ ਦਾ ਹੋ ਜਾਂਦਾ, ਵਿਆਹ ਹੋ ਜਾਂਦਾ, ਬੱਚੇ ਕਰਾ ਲੈਂਦਾ, ਅਤੇ ਨੱਬੇ ਪਰਸੈਂਟ ਇਨਸਾਨ ਉਸ ਵੇਲੇ ਆਪਣਾ ਸੁਪਨਾ ਛੱਡ ਕੇ ਜ਼ਿੰਮੇਵਾਰੀਆਂ ਨੂੰ ਬੋਝ ਬਣਾ ਕੇ ਕਹਿ ਲੈਂਦੇ ਨੇ ਕਿ ਬਸ ਜ਼ਿੰਮੇਵਾਰੀਆਂ ਦਾ ਬੋਝ ਪੈ ਗਿਆ, ਅਤੇ ਉਹ ਇਹੋ ਜਿਹੀ ਜ਼ਿੰਦਗੀ ਫਿਰ ਜਿਉਂਦੇ ਨੇ ਕਿ ਜਿਹਦੇ ਵਿੱਚ ਜਿਹੜੀ ਉਹ ਜੋਬ ਕਰ ਰਹੇ ਨੇ ਜਾਂ ਜਿਹੜਾ ਕੰਮ ਕਰ ਰਹੇ ਉਹਨਾਂ ਨੂੰ ਪਸੰਦ ਨਹੀਂ, ਠੀਕ ਹੈ। ਅਤੇ ਆਪਣਾ ਫਿਰ ਉਹ ਜ਼ਿੰਦਗੀ ਦੀ ਭੜਾਸ ਕੱਢਦੇ ਨੇ ਆਪਣੇ ਬੱਚਿਆਂ 'ਤੇ, ਆਪਣੀ ਫੈਮਿਲੀ 'ਤੇ, ਅਤੇ ਹੋਰ ਬਹੁਤ ਪ੍ਰੋਬਲਮਸ ਹੁੰਦੀਆਂ ਨੇ, ਸਿੰਪਲੀ because ਉਹਨਾਂ ਨੇ ਆਪਣਾ ਇੱਕ ਪੈਸ਼ਨ ਸੋਚਿਆ ਸੀ, ਹੁਣ ਉਹ ਪੈਸ਼ਨ ਦਿਲ 'ਚ ਦੱਬ ਕੇ ਹੀ ਆਪਣੀ ਜ਼ਿੰਦਗੀ ਜਿਉ ਰਹੇ ਨੇ, ਸੁਪਨੇ ਪੂਰੇ ਨਹੀਂ ਕਰ ਰਹੇ ਆਪਣੇ।
ਜਵਾਨੀ ਇੱਕ ਇਹੋ ਜਿਹਾ ਟਾਈਮ ਹੈ ਕਿ ਜੇ ਤੁਸੀਂ ਜਿਹੜਾ ਤੁਸੀਂ ਦਿਲ ਦਾ ਸੁਪਨਾ ਹੈ, ਜੇ ਤੁਸੀਂ ਇਹ ਦਿਲ ਦੇ ਸੁਪਨੇ ਨੂੰ ਰਾਹ 'ਤੇ ਨਹੀਂ ਤੁਰਦੇ, ਤੁਸੀਂ ਆਪਣੇ ਸੁਪਨੇ ਜਿਹੜਾ ਤੁਸੀਂ ਸੋਚਿਆ ਹੋਇਆ ਉਹ ਤੁਸੀਂ ਪੂਰਾ ਕਰਨ ਦੇ ਰਾਹ 'ਤੇ ਨਹੀਂ ਤੁਰਦੇ, ਤੁਸੀਂ ਆਪਣੀ ਜ਼ਿੰਦਗੀ ਦੇ ਐਂਡ ਦੇ ਵਿੱਚ ਅਤੇ ਸਾਰੀ ਜ਼ਿੰਦਗੀ ਤੁਸੀਂ ਜਿਊਵੋਗੇ ਬਾਅਦ 'ਚ, ਉਹ 'ਚ ਸਿਰਫ ਤੁਸੀਂ ਪਛਤਾਵੇ 'ਚ ਜਿਊਵੋਗੇ, ਤੁਸੀਂ ਖੁਸ਼ ਨਹੀਂ ਹੋ ਸਕਦੇ। ਸਪੈਸ਼ਲੀ because ਜਿਹੜਾ ਤੁਸੀਂ ਕੰਮ ਕਰ ਰਹੇ ਹੋਵੋਗੇ ਉਹ ਤੁਹਾਡਾ ਕਰਨ ਦਾ ਮਨ ਵੀ ਨਹੀਂ ਕਰਦਾ, ਜਿਹੜੀ ਤੁਸੀਂ ਜੋਬ ਕਰ ਰਹੇ ਹੋ ਉਹਦਾ ਜੋਬ ਕਰਨ ਦਾ ਮਨ ਨਹੀਂ ਕਰਦਾ, ਸਿਰਫ ਆਪਣਾ ਮਨ ਮਾਰ ਕੇ ਜ਼ਬਰਦਸਤੀ ਉਹ ਜੋਬ ਕਰ ਰਹੇ ਹੋ। ਨੱਬੇ ਪਰਸੈਂਟ ਲੋਕ ਅੱਜ ਐਂ ਕਰ ਰਹੇ ਨੇ। ਸਪੈਸ਼ਲੀ ਜਦੋਂ ਬੰਦਾ ਤੀਹ ਇਕੱਤੀ ਦਾ ਹੋ ਜਾਂਦਾ, ਉਸ ਵੇਲੇ ਇਹ ਟਾਈਮ ਹੁੰਦਾ ਕਿ ਉਹ ਆਪਣੇ ਸਾਰੇ ਦੇ ਸਾਰੇ ਸੁਪਨੇ ਛੱਡ ਕੇ ਦੱਬ ਜਾਂਦਾ, ਪ੍ਰੈਸ਼ਰ ਥੱਲੇ ਦੱਬ ਜਾਂਦਾ, ਸੁਸਾਇਟੀ ਦੇ ਪ੍ਰੈਸ਼ਰ ਥੱਲੇ ਕਹਿ ਲਓ, ਘਰਦਿਆਂ ਦੇ ਪ੍ਰੈਸ਼ਰ ਥੱਲੇ ਕਹਿ ਲਓ, ਜਾਂ ਜ਼ਿੰਮੇਵਾਰੀਆਂ ਦੇ ਪ੍ਰੈਸ਼ਰ ਥੱਲੇ ਕਹਿ ਲਓ, ਕਿ ਉਹ ਦੱਬ ਜਾਂਦਾ। ਇੱਦਾਂ ਫਿਰ ਹਰ ਇੱਕ ਇਨਸਾਨ ਵਾਂਗੂ ਅਸੀਂ ਜ਼ਿੰਦਗੀ ਕੱਟ ਕੇ ਮਰੀ ਜਾਂਦੇ ਹਾਂ। ਜੰਮ ਲਏ, ਪੜ੍ਹ ਲਏ, ਵਿਆਹ ਕਰਾ ਲਿਆ, ਬੱਚੇ ਜੰਮ ਲਏ, ਉਹਨਾਂ ਨੂੰ ਪੜ੍ਹਾ ਲਿਆ, ਬੁੱਢੇ ਹੋ ਕੇ ਮਰ ਗਏ, ਜ਼ਿੰਦਗੀ ਕੱਟ ਕੇ ਮਰ ਗਏ, ਜ਼ਿੰਦਗੀ ਕੱਟ ਕੇ ਮਰ ਗਏ, ਕੋਈ ਆਪਣਾ ਅਸਲੀ ਰੂਪ ਨਹੀਂ ਪਛਾਣ ਰਿਹਾ। ਜਦੋਂ ਹੁਣ ਆਪਾਂ ਕਿਰਤ ਦੀ ਗੱਲ ਕਰਦੇ ਹਾਂ, ਬਾਬੇ ਨਾਨਕ ਨੇ ਕਿਹਾ ਸੀ ਕਿਰਤ ਕਰੋ। ਬਹੁਤ ਲੋਕ ਇਹਨੂੰ ਐਂ ਸੋਚ ਲੈਂਦੇ ਨੇ ਵੀ ਜੇ ਮੈਂ ਮਿਹਨਤ ਕਰ ਰਿਹਾ, ਹੱਥੀਂ ਕੰਮ ਕਰ ਰਿਹਾ, ਮੈਂ ਕਿਰਤ ਕਰ ਰਿਹਾ। ਇਹ ਇੱਕ ਹਿੱਸਾ ਹੈ ਸਿਰਫ। ਪਰ ਜੇ ਤੁਸੀਂ ਜਿਹੜਾ ਕੰਮ ਕਰ ਰਹੇ ਹੋ ਉਹ 'ਚ ਤੁਹਾਡਾ ਮਨ ਨਹੀਂ ਲੱਗਦਾ, ਉਹ ਕਰਕੇ ਤੁਸੀਂ ਖੁਸ਼ ਨਹੀਂ ਹੈਗੇ, ਉਹ ਕਦੇ ਵੀ ਕਿਰਤ ਨਹੀਂ ਬਣਨੀ। ਕਿਉਂਕਿ ਤੁਸੀਂ ਆਪਣਾ ਮਨ ਮਾਰ ਕੇ ਧੱਕੇ ਨਾਲ ਕੋਈ ਕੰਮ ਕਰ ਰਹੇ ਹੋ ਮਜਬੂਰੀ ਦੇ ਵਿੱਚ, ਜਿਹ 'ਚ ਤੁਹਾਡੀ ਖੁਸ਼ੀ ਨਹੀਂ ਹੈ, ਉਹ ਕਦੇ ਕਿਰਤ ਨਹੀਂ ਬਣੇਗੀ। ਇਸ ਕਰਕੇ ਜਵਾਨੀ ਇਹੀ ਮੌਕਾ ਹੁੰਦੀ ਆ ਕਿ ਜੇ ਕੋਈ ਪੈਸ਼ਨ ਹੈ, ਜੋ ਮਰਜ਼ੀ ਹੋ ਜਾਵੇ, ਉਹ ਪੈਸ਼ਨ ਛੁੱਟਣਾ ਨਹੀਂ ਚਾਹੀਦਾ। ਉਹ ਰਾਹ 'ਤੇ ਤੁਰਨਾ ਹੀ ਤੁਰਨਾ ਹੈ, ਆਪਣੇ ਦਿਲ ਦੇ ਰਾਹ 'ਤੇ ਤੁਰਨਾ ਹੀ ਤੁਰਨਾ ਹੈ। ਇਹ ਬਹੁਤ ਜ਼ਰੂਰੀ ਹੈ ਜੇ ਤੁਸੀਂ ਸੱਚੀ 'ਚ ਆਪਣਾ ਸੱਚ ਪਛਾਣਨਾ, ਆਪਣੀ ਕੇਪੇਬਿਲਿਟੀ ਪਛਾਣਨੀ ਹੈ, ਆਪਣਾ ਪਿਓਰ ਨੇਚਰ, ਅਸਲੀ ਨੇਚਰ ਪਛਾਣਨਾ ਹੈ। ਜਦੋਂ ਤੁਸੀਂ ਆਪਣੇ ਦਿਲ ਦੇ ਰਾਹ 'ਤੇ ਤੁਰੋਗੇ, ਤੁਹਾਨੂੰ ਬਹੁਤ ਲੋਕਾਂ ਨੇ ਗਲਤ ਕਹਿਣਾ, ਤੁਹਾਡੇ ਮਿੱਤਰਾਂ ਨੇ, ਤੁਹਾਡੀ ਫੈਮਿਲੀ ਨੇ। ਮੇਰੀ ਫੈਮਿਲੀ ਵੀ ਮੈਨੂੰ ਕਹਿ ਦਿੰਦੀ ਇਹ ਹਿੱਲ ਗਿਆ। ਇਹ ਬਹੁਤ ਨੋਰਮਲ ਗੱਲ ਹੈ। ਹੋ ਸਕਦਾ ਤੁਸੀਂ ਸਾਰੀ ਦੁਨੀਆ ਦੇ ਅੱਖਾਂ 'ਚ ਹਿੱਲੇ ਹੋਏ ਹੋਵੋ, ਇਹ ਬਹੁਤ ਨੋਰਮਲ ਗੱਲ ਹੈ। ਤੁਹਾਡਾ ਸਿਰਫ ਜੇ ਸੁਪਨਾ ਹੈ ਕਿ ਮੈਂ ਆਪਣਾ ਸੁਪਨਾ ਪੂਰਾ ਕਰਨਾ, ਤੁਹਾਡੀ ਡਾਇਰੈਕਸ਼ਨ ਉੱਧਰ ਨੂੰ ਹੀ ਜਾਣੀ ਚਾਹੀਦੀ ਹੈ। ਕਿਉਂਕਿ ਆਪਣੀ ਜ਼ਿੰਦਗੀ ਦੇ ਰਾਹ 'ਤੇ ਤੁਰਦੇ, ਆਪਣੇ ਸੁਪਨੇ ਪੂਰੇ ਕਰਦੇ ਰਾਹ 'ਤੇ ਤੁਰਦੇ ਤੁਹਾਡੀ ਜ਼ਿੰਦਗੀ 'ਚ ਚੈਲੰਜ ਆਉਣੇ ਨੇ, ਤੁਹਾਡੀ ਜ਼ਿੰਦਗੀ 'ਚ ਔਖਾਈ ਆਉਣੀ ਆ। ਉਹ ਚੈਲੰਜਸ ਨੂੰ ਜਦੋਂ ਤੁਸੀਂ ਫੇਸ ਕਰੋਗੇ, ਉਹ ਚੈਲੰਜਸ ਨੂੰ ਫੇਸ ਕਰਨ ਤੋਂ ਬਾਅਦ ਤੁਸੀਂ ਇੱਕ ਸਟਰੋਂਗ ਇਨਸਾਨ ਬਣ ਕੇ ਅੱਗੇ ਆਓਗੇ। ਇੱਕ ਹੋਰ ਵੱਡਾ ਚੈਲੰਜ ਆਊਗਾ, ਉਹਨੂੰ ਫੇਸ ਕਰੋਗੇ, ਹੋਰ ਵੀ ਸਟਰੋਂਗ ਇਨਸਾਨ ਬਣ ਕੇ ਬਾਹਰ ਆਓਗੇ। ਇੱਦਾਂ ਕਰਦੇ ਕਰਦੇ ਤੁਹਾਡੀ ਜ਼ਿੰਦਗੀ ਦੇ ਵਿੱਚ ਆਏ ਤਜਰਬਿਆਂ ਤੋਂ ਹੀ ਤੁਸੀਂ ਸਿੱਖਦੇ ਰਹੋਗੇ ਅਤੇ ਉਹਨਾਂ ਤੋਂ ਸਿੱਖਦੇ ਸਿੱਖਦੇ ਇੱਕ ਤੁਸੀਂ ਬਹੁਤ ਸਟਰੋਂਗ ਇਨਸਾਨ ਬਣਦੇ ਬਣਦੇ, ਮੈਂਟਲੀ ਸਟਰੋਂਗ ਇਨਸਾਨ ਬਣਦੇ ਬਣਦੇ ਆਪਣੇ ਆਪ ਨੂੰ ਕੰਪਲੀਟ ਕਰਨਾ ਸ਼ੁਰੂ ਕਰ ਦੋਗੇ, ਇੱਕ ਪੂਰੇ ਇਨਸਾਨ ਬਣਨਾ ਸ਼ੁਰੂ ਕਰ ਦੋਗੇ।
ਅਤੇ ਨਾਲੇ ਜਿਹੜਾ ਬੰਦਾ ਸੱਚੀ 'ਚ ਆਪਣਾ ਹੁਣ ਪੈਸ਼ਨ ਫੋਲੋ ਕਰ ਰਿਹਾ, ਜੇ ਕੋਈ ਇਹੋ ਜਿਹਾ ਬੰਦਾ ਜਿਹਨੇ ਆਪਣੀ ਜ਼ਿੰਦਗੀ 'ਚ ਸੁਪਨੇ ਜਿਹੜਾ ਦੇਖਿਆ ਸੀ ਉਹ ਸੁਪਨਾ ਹੀ ਹੁਣ ਜੀ ਰਿਹਾ, ਉਹਦੀ ਪੂਰੀ ਦੀ ਪੂਰੀ ਜ਼ਿੰਦਗੀ ਸੁਪਨੇ ਵਰਗੀ ਹੋ ਜਾਂਦੀ ਆ। ਉਹਨੂੰ ਸਵੇਰੇ ਉੱਠ ਕੇ ਐਂ ਨਹੀਂ ਲੱਗਦਾ ਕਿ ਅੱਜ ਮੈਂ ਫੇਰ ਕੰਮ 'ਤੇ ਜਾਣਾ, ਅੱਜ ਯਾਰ ਮੈਂ ਫੇਰ ਆਹ ਕੰਮ ਕਰਨਾ ਜਾ ਕੇ। ਉਹਨੂੰ ਸਵੇਰੇ ਉੱਠਦੀ ਸਾਰ ਉਹ ਸੁਪਨੇ ਦੀ ਜ਼ਿੰਦਗੀ ਜਿਉ ਰਿਹਾ, ਜਿਹੜਾ ਉਹਦਾ ਖੁਦ ਦਾ ਜੀਅ ਕਰਦਾ ਸੀ ਕੰਮ ਕਰਨ ਨੂੰ, ਜਿਹੋ ਜਿਹੀ ਜੋਬ ਕਰਨ ਨੂੰ, ਜਿਹੋ ਜਿਹਾ ਕੰਮ ਕਰਨ ਨੂੰ, ਜਿਹੋ ਜਿਹੀ ਤਰੱਕੀ ਲੈਣ ਨੂੰ ਉਹਦਾ ਜੀਅ ਕਰਦਾ ਸੀ, ਉਹੀ ਰਾਹ 'ਤੇ ਉਹ ਤੁਰ ਰਿਹਾ। ਉਹਦੇ ਲਈ ਉਹ ਕੰਪਲੇਂਟ ਨਹੀਂ ਹੁੰਦੀ, ਉਹਦੇ ਲਈ ਉਹ ਬਸ ਇੱਕ ਸੁਪਨੇ ਵਾਂਗ ਹੁੰਦੀ ਜ਼ਿੰਦਗੀ ਕਿ ਹਾਂ, ਉਹਨੂੰ ਇਹ ਨਾ ਹੀ ਜੋਬ ਲੱਗਦੀ ਆ, ਨਾ ਹੀ ਉਹਨੂੰ ਮਿਹਨਤ ਲੱਗਦੀ ਆ। ਆਮ ਲੋਕ ਕਹਿੰਦੇ ਸੁਣਿਆ ਹੋਇਆ ਹੈਗਾ, ਭਾਈ ਬਹੁਤ ਮਿਹਨਤ ਕਰਨੀ ਪੈਂਦੀ ਆ। ਬਹੁਤ ਮਿਹਨਤ ਉਹ ਬੰਦੇ ਨੂੰ ਕਰਨੀ ਪੈਂਦੀ ਹੈ ਜਿਹੜਾ ਬੰਦਾ ਉਹ ਕੰਮ ਕਰ ਰਿਹਾ ਜਿਹੜਾ ਉਹਦਾ ਕਰਨ ਨੂੰ ਜੀਅ ਨਹੀਂ ਕਰਦਾ। ਪਰ ਜੇ ਕੋਈ ਬੰਦਾ ਉਹ ਕੰਮ ਕਰ ਰਿਹਾ ਜਿਹੜਾ ਉਹਦਾ ਸ਼ੌਂਕ ਆ, ਉਹ ਤਾਂ ਮਿਹਨਤ ਲੱਗਦੀ ਨਹੀਂ ਕਦੇ। ਉਹ 'ਚ ਬੰਦਾ ਦਸ ਘੰਟੇ ਪੰਦਰਾਂ ਘੰਟੇ ਬੈਠਾ ਲੱਗਿਆ ਰਹਿੰਦਾ ਕੰਮ ਕਰਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਸਮਾਂ ਕਿੱਥੇ ਚਲਾ ਗਿਆ। ਉਹ ਕੰਮ ਨਾਲ ਬਿਲਕੁਲ ਇੱਕ ਮਿੱਕ ਹੋ ਜਾਂਦਾ। ਇਹੀ ਮੇਰਾ ਰਸਤਾ ਸੀਗਾ ਕਿ ਮੈਂ ਆਪਣੇ ਦਿਲ ਦੇ ਰਾਹ ਨੂੰ ਫੋਲੋ ਕੀਤਾ, ਮੈਂ ਆਪਣਾ ਪੈਸ਼ਨ ਫੋਲੋ ਕੀਤਾ ਅਤੇ ਉਹ ਪੈਸ਼ਨ ਫੋਲੋ ਕਰਦੇ ਜਿਹੜੇ ਮੈਂ ਕੰਮ ਕਰਦਾ ਸੀਗਾ, ਹਰ ਵੇਲੇ ਦਿਲ 'ਚ ਇਹੀ ਪਰਪਸ ਚੀਜ਼ ਸੀਗੀ ਕਿ ਹਾਂ, ਜਿਹੜੇ ਵੀ ਮੈਂ ਚੀਜ਼ਾਂ ਕਰ ਰਿਹਾ, ਮੈਂ ਇੱਕ ਡਾਇਰੈਕਸ਼ਨ 'ਤੇ ਜਾਣ ਲਈ ਕਰ ਰਿਹਾ, ਇੱਕ ਆਪਣੇ ਸੁਪਨੇ ਪੂਰੇ ਕਰਨ ਲਈ ਕਰ ਰਿਹਾ। ਇਹ ਚੀਜ਼ ਤੁਹਾਨੂੰ ਇੱਕ ਮੋਟੀਵੇਸ਼ਨ ਵੀ ਦਿੰਦੀ ਹੈ ਅੰਦਰੋਂ, ਤੁਹਾਨੂੰ ਡਾਇਰੈਕਸ਼ਨ ਵੀ ਦਿੰਦੀ ਹੈ ਕਿ ਮੈਂ ਜ਼ਿੰਦਗੀ 'ਚ ਇੱਧਰ ਨੂੰ ਤੁਰਨਾ। ਆਮ ਲੋਕਾਂ ਨਹੀਂ ਤਾਂ ਇਹ ਤਾਂ ਸਾਰੇ ਹੀ ਕਰਦੇ ਨੇ, ਬੱਚੇ ਜੰਮ ਕੇ ਬੁੱਢੇ ਹੋ ਕੇ ਮਰ ਲਏ। ਇਹ ਤੋਂ ਇਹ 'ਚ ਸਪੈਸ਼ਲ ਕੀ ਆ? ਜ਼ਿੰਦਗੀ ਨਾ ਖੁਸ਼ੀ ਵਾਲੀ ਕੱਟਣਾ, ਜ਼ਿੰਦਗੀ ਸੈਕਰੀਫਾਈਸ 'ਚ ਕੱਟਣਾ ਤਾਂ ਸਾਰੇ ਹੀ ਕਰਦੇ ਨੇ। ਅਤੇ ਇਹ ਜ਼ਿੰਦਗੀ ਦਾ ਹਿੱਸਾ ਬਣਾ ਲਿਆ ਲੋਕਾਂ ਨੇ ਆਮ ਕਿ ਜ਼ਿੰਦਗੀ ਇਹੋ ਜਿਹੀ ਹੀ ਹੈ, ਪਰ ਜਦ ਕਿ ਇਹ ਬਹੁਤ ਬੜਾ ਝੂਠ ਆ। ਜ਼ਿੰਦਗੀ ਜਿਹੋ ਜਿਹੀ ਤੁਸੀਂ ਚਾਹੋ ਉਹੋ ਜਿਹੀ ਹੋ ਸਕਦੀ ਆ। ਦੂਜੇ ਨੰਬਰ 'ਤੇ ਤੁਹਾਡੇ ਸਭ ਤੋਂ ਬੜੇ ਸਾਥੀ ਨੇ ਬਾਡੀ ਅਤੇ ਮਾਈਂਡ। ਆਪਣੀ ਬਾਡੀ ਦਾ ਧਿਆਨ ਰੱਖਣਾ ਇੱਕ ਕੰਸੈਪਟ ਆ, ਕਹਿੰਦੇ ਨੇ ਨਾ ਕਿ ਸਾਡਾ ਸਰੀਰ ਮੰਦਰ ਹੈ, ਗੁਰਦੁਆਰਾ ਹੈ। ਉਹ ਕਿਉਂ? ਕਿਉਂਕਿ ਸਾਡੇ ਅੰਦਰ ਹੀ ਅਕਾਲ ਪੁਰਖ ਦੀ ਜੋਤ ਹੈ, ਇਹਦੇ ਅੰਦਰ ਹੀ ਉਹ ਰਹਿੰਦਾ ਅਤੇ ਇਹ ਸਰੀਰ ਹੀ ਉਹਦਾ ਘਰ ਆ। ਤਾਂ ਕਰਕੇ ਜੇ ਇਹਨੂੰ ਅਸੀਂ ਸੇਕਰੇਡ ਡਿਊਟੀ ਸਮਝ ਕੇ ਉਸ ਹਿਸਾਬ ਨਾਲ ਸੋਚੀਏ ਕਿ ਆਹ ਸਰੀਰ ਦਾ ਮੈਂ ਧਿਆਨ ਰੱਖਣਾ, ਇਹਨੂੰ ਮੈਂ ਜਿਹੋ ਜਿਹੀ ਖੁਰਾਕ ਦੇਣੀ ਆ, ਇਹਦੇ ਫਾਇਦੇ ਲਈ, ਇਹਦਾ ਨੁਕਸਾਨ ਨਾ ਹੋਵੇ। ਅਪ ਜੇ ਤੁਸੀਂ ਆਪਣੇ ਸਰੀਰ ਦਾ ਧਿਆਨ ਰੱਖੋਗੇ, ਤੁਹਾਡਾ ਨੈਚੁਰਲੀ ਉਹ ਬ੍ਰੇਨ ਹੈਲਦੀ ਰਹੂਗਾ, ਬਾਡੀ ਤੁਹਾਡੀ ਹੈਲਦੀ ਹੈ ਤਾਂ ਮਾਇੰਡ ਤੁਹਾਡਾ ਹੈਲਦੀ ਰਹੂਗਾ। ਇਹਦੇ ਵਿੱਚ ਹੈਲਦੀ ਖਾਣਾ, ਕਸਰਤ ਕਰਨੀ, ਚਾਹੇ ਉਹ ਯੋਗਾ ਹੋਇਆ, ਚਾਹੇ ਐਕਸਰਸਾਈਜ਼ ਹੋਈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਕਟੀਵਿਟੀ ਹੋਈ, ਜਿਹੜਾ ਤੁਹਾਡਾ ਸਰੀਰ ਨੂੰ ਚਲਾ ਸਕੇ, ਬਲੱਡ ਫਲੋ ਵਧਾ ਸਕੇ, ਅਤੇ ਤੁਹਾਡਾ ਨੈਚੁਰਲੀ ਬਾਡੀ ਅਤੇ ਮਾਇੰਡ ਦਾ ਤੁਸੀਂ ਫਿਰ ਧਿਆਨ ਰੱਖੋਗੇ ਅਤੇ ਇਹ ਤੁਹਾਡਾ ਬਹੁਤ ਬੜਾ ਸਪੋਰਟ ਸਿਸਟਮ ਆ। ਕੋਈ ਵੀ ਜ਼ਿੰਦਗੀ 'ਚ ਤੁਸੀਂ ਕੰਮ ਕਰਨਾ, ਬਾਹਰ ਅੰਦਰ ਜਿਹੋ ਜਿਹਾ ਵੀ ਕੰਮ ਕਰਨਾ, ਜੇ ਤੁਸੀਂ ਹੈਲਦੀ ਹੋ, ਨੈਚੁਰਲੀ ਹੈਲਦੀ ਹੋ ਬਾਡੀ ਤੋਂ, ਤੁਹਾਨੂੰ ਸਾਰਾ ਕੁਛ ਸਹੀ ਸਹੀ ਲੱਗੂਗਾ, ਵਧੀਆ ਵਧੀਆ ਲੱਗੂਗਾ। ਅਤੇ ਜਿਹੜਾ ਬੰਦਾ ਬਹੁਤ ਬਿਮਾਰੀ ਨਾਲ ਜੂਝ ਰਿਹਾ, ਸਮਝ ਲਓ ਬਹੁਤ ਭੈੜੀ ਬਿਮਾਰੀ ਲੱਗੀ ਆ, ਉਹਦੀ ਜ਼ਿੰਦਗੀ 'ਚ ਸਭ ਕੁਛ ਸਹੀ ਵੀ ਹੋਵੇ, ਪਰ ਕਿਉਂਕਿ ਸਰੀਰ ਹੀ ਬਿਮਾਰ ਆ, ਉਹਦਾ ਤਜਰਬਾ ਵੀ ਉਹੋ ਜਿਹੀ ਹੋਣਾ, ਉਹਨੂੰ ਕੁਛ ਵੀ ਚੰਗਾ ਨਹੀਂ ਲੱਗਣਾ।
ਤਾਂ ਕਰਕੇ ਬਾਡੀ ਦੇ ਮਾਇੰਡ ਦਾ ਧਿਆਨ ਰੱਖਣਾ, ਰਿਸਪੋਂਸੀਬਿਲਟੀ ਸਮਝ ਕੇ, ਆਪਣੀ ਜ਼ਿੰਮੇਵਾਰੀ ਸਮਝ ਕੇ ਬੰਦੇ ਨੂੰ ਚੱਲਣਾ ਚਾਹੀਦਾ ਹਰ ਰੋਜ਼ ਕਿ ਇਹਦੇ ਲਈ ਮੈਂ ਕੁਛ ਜ਼ਰੂਰ ਕਰਨਾ, ਕਿਉਂਕਿ ਇਹੀ ਮੈਨੂੰ ਚਲਾਉਂਦੀ ਫਿਰ ਰਹੀ ਆ। ਚਾਰੇ ਪਾਸੇ ਜਿੱਥੇ ਮੈਂ ਜਾਣਾ, ਤੁਰ ਕੇ ਜਾਣਾ, ਕਿਤੇ ਕੋਈ ਕੰਮ ਕਰਨਾ, ਮੈਨੂੰ ਸੁਣ ਰਹੇ ਹੋ, ਇਹ ਤੋਂ ਬਿਨਾਂ ਨਹੀਂ ਪੋਸੀਬਲ। ਕੰਨਾਂ ਤੋਂ ਬਿਨਾਂ, ਅੱਖਾਂ ਤੋਂ ਬਿਨਾਂ ਮੈਨੂੰ ਦੇਖ ਨਹੀਂ ਸਕਦੇ। ਇਹ ਸਰੀਰ ਹੀ ਤੁਹਾਨੂੰ ਚਲਾਉਣਾ, ਇਹ ਸਰੀਰ ਦਾ ਧਿਆਨ ਰੱਖਣਾ ਤੁਹਾਡੀ ਇੱਕ ਡਿਊਟੀ ਹੈ, ਸੇਕਰਡ ਡਿਊਟੀ ਕਹਿ ਲਓ। ਉਸ ਤੋਂ ਬਾਅਦ ਕੰਪਨੀ, ਸੰਗਤ। ਮੈਂ ਕੀ ਕੀਤਾ ਸੀ, ਜਦੋਂ ਮੇਰੀ ਜ਼ਿੰਦਗੀ 'ਚ ਇਹੋ ਜਿਹਾ ਕੁਛ ਟਾਈਮ ਆਇਆ ਸੀ ਕਿ ਮੈਂ ਉਸ ਦਿਨ ਜਿੰਨੇ ਵੀ ਮੈਂ ਸੋਸ਼ਲ ਮੀਡੀਆ ਮੇਰੇ ਅਕਾਊਂਟ 'ਤੇ ਮੈਂ ਸਾਰੇ ਡਿਲੀਟ ਕਰਤੇ। YouTube 'ਤੇ ਜਿੰਨੇ ਵੀ ਮੈਂ ਫਾਲਤੂ ਵੀਡੀਓਜ਼ ਦੇਖਦਾ ਸੀ, ਜਿੰਨੇ ਵੀ ਚੀਜ਼ਾਂ ਜਿਹੜੀਆਂ ਮੇਰੀ ਜ਼ਿੰਦਗੀ 'ਚ ਕੁਛ ਐਡ ਨਹੀਂ ਕਰਦੀਆਂ, ਉਹਨਾਂ ਨੂੰ ਮੈਂ ਰਿਮੂਵ ਕਰਤਾ। ਜਿਹੋ ਜਿਹੇ ਵੀ ਮੇਰੇ ਫਰੈਂਡ ਸਰਕਲ 'ਤੇ ਜਿਹੜੇ ਮੈਨੂੰ ਆਪਣੇ ਵਰਗਾ ਕਰਦੇ ਨੇ ਜਾਂ ਕਹਿ ਲਓ ਕਿ ਉਹ ਰਸਤੇ 'ਤੇ ਤੋਰਦੇ ਨੇ ਜਿਹੜੇ 'ਚ ਮੈਂ ਤੁਰਨਾ ਨਹੀਂ ਚਾਹੁੰਦਾ, ਕਿਉਂਕਿ ਫਰੈਂਡ ਸਰਕਲਾਂ 'ਚ ਵੀ ਆਹ ਪ੍ਰੋਬਲਮ ਬਹੁਤ ਹੁੰਦੀ ਹੈ। ਜਦੋਂ ਵੀ ਤੁਸੀਂ ਇੱਕ ਗਰੁੱਪ ਦਾ ਹਿੱਸਾ ਹੋ ਜਾਂਦੇ ਹੋ, ਸਾਰੇ ਉਹੀ ਚਾਹੁੰਦੇ ਨੇ ਕਿ ਤੁਸੀਂ ਉਹੀ ਕੰਮ ਕਰੋ ਜੋ ਸਾਰੇ ਸੋਚਦੇ ਨੇ। ਜੇ ਤੁਸੀਂ ਸੁਸਾਇਟੀ ਦਾ ਹਿੱਸਾ ਹੋ, ਸੁਸਾਇਟੀ ਇਹੀ ਚਾਹੂਗੀ ਤੁਸੀਂ ਸੁਸਾਇਟੀ ਜੋ ਚਾਹੁੰਦੀ ਆ ਉਹ ਕਰੋ। ਜੇ ਤੁਸੀਂ ਕਿਸੇ ਧਰਮ ਦਾ ਹਿੱਸਾ ਹੋ, ਧਰਮ ਤੁਹਾਨੂੰ ਉਹੀ ਚਾਹੂਗਾ ਕਿ ਜੋ ਧਰਮ ਚਾਹੁੰਦਾ ਤੁਸੀਂ ਉਹ ਕਰੋ। ਕੰਪਨੀਆਂ ਜਿਹੜੀ ਸੰਗਤ ਆ, ਜਿਹੜੇ ਆਸ-ਪਾਸ ਤੁਹਾਡੇ ਪੰਜ ਲੋਕ ਨੇ ਜਿਨ੍ਹਾਂ ਦੀ ਤੁਸੀਂ ਗੱਲਾਂ ਸੁਣਦੇ ਹੋ, ਜਿਨ੍ਹਾਂ ਦੇ ਨਾਲ ਰਹਿੰਦੇ ਹੋ, ਚਾਹੇ ਤੁਹਾਡੀ ਫੈਮਿਲੀ ਚਾਹੇ ਤੁਹਾਡੇ ਫਰੈਂਡ ਸਰਕਲ ਆ, ਉਹਨਾਂ ਦੀਆਂ ਆਦਤਾਂ, ਉਹਨਾਂ ਦੇ ਬਿਹੇਵੀਅਰ ਇਕੱਠੇ ਕੰਬੀਨੇਸ਼ਨ ਕਰਕੇ ਹੀ ਤੁਹਾਡਾ ਬਣਨਗੇ, ਤੁਸੀਂ ਉਹ ਬਣੋਗੇ। ਜਿਹੜੇ ਪਰਿਵਾਰ 'ਚ ਤੁਸੀਂ ਪੈਦਾ ਹੋਏ ਹੋ, ਤੁਹਾਡੀਆਂ ਆਦਤਾਂ ਤੁਹਾਡੇ ਆਸ-ਪਾਸ ਦੇ ਚਾਰ ਪੰਜ ਲੋਕਾਂ ਵਰਗੀਆਂ ਹੀ ਹੋਣਗੀਆਂ। ਤੁਹਾਡਾ ਸੋਚਣ ਦਾ ਤਰੀਕਾ ਉਹਨਾਂ ਦੇ ਚਾਰ ਪੰਜ ਲੋਕਾਂ ਵਰਗਾ ਹੀ ਹੋਊਗਾ। ਤੁਹਾਡੀ ਆਪਣੀ ਸੋਚ ਹੈਗੀ ਆ, ਜ਼ਰੂਰ ਹੈਗੀ ਆ ਵਿੱਚ, ਪਰ ਉਹ ਹਾਲੇ ਇਨਫਲੂਐਂਸਡ ਆ ਸਾਰਿਆਂ ਤੋਂ, ਚਾਰੇ ਪਾਸੇ ਲੋਕਾਂ ਦਾ ਇਨਫਲੂਐਂਸਡ ਆ। ਜਿਹੜਾ ਤੁਹਾਡਾ ਪੈਸ਼ਨ ਆ, ਜਿਹੜੇ ਰਾਹ 'ਤੇ ਤੁਸੀਂ ਤੁਰਨਾ ਚਾਹੁੰਦੇ ਹੋ, ਜੇ ਤੁਸੀਂ ਆਪਣੇ ਆਪ ਨੂੰ ਉਹ ਲੋਕਾਂ 'ਚ ਘੇਰੋ ਜਿਹੜੇ ਤੁਹਾਨੂੰ ਖੁਦ ਮੋਟੀਵੇਟ ਕਰਦੇ ਨੇ ਅੱਗੇ ਵਧਣ ਦਾ, ਦ- ਕਹਿੰਦੇ ਨੇ ਵੀ ਹਾਂ ਅੱਗੇ ਵਧਣਾ ਚਾਹੀਦਾ, ਜ਼ਿੰਦਗੀ 'ਚ ਕੁਛ ਕਰਨਾ ਚਾਹੀਦਾ, ਤੁਸੀਂ ਸਿੱਧੇ ਰਾਹ 'ਤੇ ਲਾਉਣਾ ਚਾਹੁੰਦੇ ਨੇ, ਉਹੋ ਜਿਹੀ ਕੰਪਨੀ ਰੱਖਣੀ ਬਹੁਤ ਜ਼ਰੂਰੀ ਆ। ਜੇ ਉਹ ਫਰੈਂਡ ਸਰਕਲ 'ਚ ਨਹੀਂ ਹੋ ਸਕਦੀ, ਇੰਟਰਨੈਟ 'ਤੇ ਜ਼ਰੂਰ ਹੋ ਸਕਦੀ ਹੈ। ਜਿਹੜੀਆਂ ਚੀਜ਼ਾਂ ਤੁਹਾਡੀ ਜ਼ਿੰਦਗੀ 'ਚ ਕੁਛ ਐਡ ਨਹੀਂ ਕਰ ਰਹੀਆਂ, ਤੁਹਾਨੂੰ ਸਿਰਫ ਨੈਗੇਟਿਵਿਟੀ ਦੇ ਰਹੀਆਂ ਨੇ, ਤੁਹਾਨੂੰ ਸਿਰਫ ਨੀਚੇ ਲਾ ਰਹੀਆਂ ਨੇ, ਉਹਨਾਂ ਨੂੰ ਜ਼ਿੰਦਗੀ 'ਚੋਂ ਕੱਢਣਾ ਬਹੁਤ ਜ਼ਰੂਰੀ ਆ। ਸਾਰਾ ਕੁਛ ਕੱਢ ਕੇ ਉਹ ਚੀਜ਼ਾਂ ਦੇਖਣਾ ਜਿਹੜਾ ਤੁਹਾਨੂੰ ਕਿਸੇ ਨਾ ਕਿਸੇ ਲੋਟ ਇੰਪਰੂਵ ਕਰ ਰਹੀਆਂ ਨੇ, ਚਾਹੇ ਤੁਹਾਨੂੰ ਕੋਈ ਸਕਿੱਲ ਦੇ ਰਹੀਆਂ ਨੇ, ਚਾਹੇ ਕੋਈ ਤੁਹਾਨੂੰ ਮੈਂਟਲੀ ਇੰਪਰੂਵ ਕਰ ਰਹੀ ਹੈ, ਚਾਹੇ ਫਿਜ਼ੀਕਲੀ ਕੋਈ ਇੰਪਰੂਵ ਕਰ ਰਹੀ ਹੈ। ਜਿਹੜੀ ਤੁਹਾਨੂੰ ਜ਼ਿੰਦਗੀ 'ਚ ਕੋਈ ਇੰਪਰੂਵਮੈਂਟ ਦੇ ਰਹੀ ਹੈ ਕੰਪਨੀ, ਉਹ ਕੰਪਨੀ ਦੇ ਵਿੱਚ, ਉਹ ਸੰਗਤ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਆ। ਇਹਦੇ ਵਿੱਚ ਇਹ ਵੀ ਸਮਝ ਲੈਣਾ ਕਿ ਇਹੋ ਜਿਹਾ ਟਾਈਮ ਵੀ ਆ ਸਕਦਾ ਕਿ ਤੁਸੀਂ ਜ਼ਿੰਦਗੀ 'ਚ ਜਮਾਂ ਹੀ ਇਕੱਲੇ ਰਹਿ ਜਾਓ। ਇਹ ਰਾਹ ਹੀ ਹੈ ਹੀ ਇਹੋ ਜਿਹਾ। ਇੱਕ ਟਾਈਮ ਪੱਕਾ ਆਉਂਦਾ ਸਾਰੇ ਬੰਦੇ ਦੀ ਜ਼ਿੰਦਗੀ 'ਚ, ਸਪਿਰਚੁਅਲ ਜਰਨੀ 'ਤੇ ਚੱਲਦੇ ਚੱਲਦੇ ਤਾਂ ਪੱਕਾ ਹੁੰਦਾ ਕਿ ਉਹ ਬਿਲਕੁਲ ਹੀ ਇਕੱਲਾ ਰਹਿ ਗਿਆ ਜ਼ਿੰਦਗੀ 'ਚ, ਕਿਉਂਕਿ ਉਹਦੇ ਵਰਗੀ ਸੋਚ ਰੱਖਣ ਵਾਲਾ ਕੋਈ ਹੈ ਨਹੀਂ ਹੁਣ। ਜੇ ਉਹ ਕਿਸੇ ਗਰੁੱਪ 'ਚ ਜਾ ਕੇ ਬਹਿੰਦਾ ਵੀ ਆ, ਕਿਉਂਕਿ ਜਿਹੜੇ ਲੋਕ ਆਸ-ਪਾਸ ਦੇ ਨੇ ਉਹ ਏਡੇ ਬੜੇ ਭੁਲੇਖੇ 'ਚ ਨੇ, ਉਹਨਾਂ ਨੂੰ ਲੱਗਦਾ ਉਹੀ ਸਹੀ ਨੇ। ਉਹਨਾਂ ਨੂੰ ਲੱਗਦਾ ਜਿਹੜੀਆਂ ਗੱਲਾਂ ਉਹ ਕਰ ਰਹੇ ਨੇ, ਜਿਹੋ ਜਿਹੀ ਜ਼ਿੰਦਗੀ ਉਹ ਜਿਉ ਰਹੇ ਨੇ, ਉਹ ਸਹੀ ਆ, ਅਤੇ ਉਹ ਉੱਪਰੋਂ ਤੁਹਾਨੂੰ ਵੀ ਕਨਵਿੰਸ ਕਰਕੇ ਆਪਣੇ ਵਰਗਾ ਹੀ ਕਰਨਾ ਚਾਹੁੰਦੇ ਨੇ। ਜਿੱਥੇ ਵੀ ਤੁਸੀਂ ਜਾਂਦੇ ਹੋ, ਤੁਹਾਨੂੰ ਕੋਈ ਨਾ ਕੋਈ ਇਹੋ ਜਿਹਾ ਪੱਕਾ ਮਿਲੂਗਾ ਜਿਹੜਾ ਕਹੂਗਾ ਕਿ ਨਾ ਨਾ ਨਾ, ਤੂੰ ਗਲਤ ਆ, ਇੱਧਰ ਨੂੰ ਨਾ ਤੁਰ, ਐਂ ਨਹੀਂ ਹੈਗਾ, ਐਂ ਨਹੀਂ ਹੁੰਦਾ, ਐਂ ਹੁੰਦਾ, ਐਂ ਨਹੀਂ ਹੁੰਦਾ, ਐਂ ਹੁੰਦਾ। ਜੇ ਤੁਸੀਂ ਹਰੇਕ ਬੰਦੇ ਦੀ ਸੁਣਨ ਲੱਗ ਗਏ ਅਤੇ ਉਹਨਾਂ ਦੀ ਕਹੇ 'ਤੇ ਤੁਸੀਂ ਆਪਣੀ ਜ਼ਿੰਦਗੀ ਦੇ ਡਿਸੀਜਨ ਲੈਣ ਲੱਗ ਗਏ, ਉੱਧਰ ਨੂੰ ਮੁੜਨ ਲੱਗ ਗਏ, ਯਾਦ ਰੱਖਿਓ ਕਿ ਤੁਸੀਂ ਉਸੇ ਵੇਲੇ ਆਪਣੇ ਦਿਲ ਦੇ ਰਾਹ ਤੋਂ ਭਟਕ ਚੁੱਕੇ ਹੋ। ਜਦੋਂ ਮੈਨੂੰ ਪਤਾ ਕਿ ਮੈਂ ਇੱਥੋਂ ਲੈ ਕੇ ਉੱਥੇ ਤੱਕ ਜਾਣਾ ਹੈ, ਮੈਂ ਤਾਂ ਡਿਸੀਜ਼ਨ ਲੈ ਲਿਆ ਕਿ ਮੈਂ ਤਾਂ ਹੁਣ ਜਾਣਾ ਆ ਉੱਥੇ, ਹੁਣ ਚਾਹੇ ਕੋਈ ਕਹੀ ਕਹੀ ਜਾਵੇ, ਕੁਛ ਕਹੀ ਜਾਵੇ, ਕੋਈ ਕਹੇ ਤੂੰ ਗਲਤ ਆ, ਕੋਈ ਕਹੇ ਤੂੰ ਹਿੱਲਿਆ ਹੋਇਆ, ਕੋਈ ਕਹੇ ਤੂੰ ਨਾ ਆਪ ਇੱਧਰ ਨੂੰ ਜਾ ਕੇ ਸਹੀ ਨਹੀਂ ਹੈਗਾ। ਨਾ, ਜੇ ਗਲਤ ਆ ਤਾਂ ਮੇਰੇ ਲਈ ਹੋਊਗਾ ਨਾ, ਮੇਰੀਆਂ ਗਲਤੀਆਂ ਨੇ, ਮੈਂ ਸਿੱਖ ਲੂੰਗਾ ਉਹਨਾਂ ਤੋਂ ਆਪੇ। ਮੇਰੇ ਸੱਟ ਵੱਜਣੀ ਆ, ਮੈਂ ਖਾ ਲੂੰਗਾ, ਮੈਂ ਉੱਧਰ ਨੂੰ ਜਾਣਾ। ਮੈਂ ਤਾਂ ਸੋਚ ਲਿਆ ਕਿ ਮੈਂ ਉੱਧਰ ਨੂੰ ਹੀ ਜਾਣਾ। ਇਹਨੂੰ ਢੀਠਪਣਾ ਵੀ ਕਹਿ ਸਕਦੇ ਹੋ। ਕੋਈ ਕਹੂਗਾ ਇਹ ਤਾਂ ਬਹੁਤ ਖਤਰਨਾਕ ਚੀਜ਼ ਹੈ ਕਿ ਹਾਂ ਤੁਹਾਨੂੰ ਪਤਾ ਹੁੰਦੇ ਹੋਏ ਵੀ ਇੱਧਰ ਨੂੰ ਰਾਹ ਗਲਤ ਹੈ, ਤੁਸੀਂ ਤਾਂ ਵੀ ਉੱਧਰ ਨੂੰ ਜਾਓਗੇ, ਕਿਉਂਕਿ ਸਹੀ ਗੱਲ ਤਾਂ ਕਿਸੇ ਨੂੰ ਨਹੀਂ ਪਤਾ ਉਰੇ। ਜਿਹੜੇ ਜਿਹੜੇ ਬੰਦੇ ਵੀ ਕਹਿੰਦੇ ਨੇ ਕਿ ਆਹ ਰਾਹ ਗਲਤ ਹੈ, ਉਹਨਾਂ ਨੇ ਖੁਦ ਤੁਰ ਕੇ ਨਹੀਂ ਦੇਖਿਆ ਹੁੰਦਾ, ਕਦੇ ਵੀ ਨਹੀਂ ਹੁੰਦਾ ਇਹੋ ਜਿਹਾ। ਜਦੋਂ ਮੈਂ ਕੋਈ ਕ- ਦੇਖ ਕੇ ਕਹੇ ਕਿ ਆਹ ਬੰਦਾ ਕਿ ਆਹ ਕੰਮ ਇੰਪੋਸੀਬਲ ਹੈ, ਮੋਸਟਲੀ ਉਹੀ ਹੁੰਦੇ ਨੇ ਜਿਨ੍ਹਾਂ ਨੇ ਟਰਾਈ ਕਰਕੇ ਨਹੀਂ ਦੇਖਿਆ ਹੁੰਦਾ। ਜਿਹੜੇ ਜਿਹੜੇ ਬੰਦੇ ਕਹਿੰਦੇ ਨੇ ਕਿ ਇਹ ਕੰਮ ਇੰਪੋਸੀਬਲ ਹੈ, ਉਹਨਾਂ ਨੇ ਟਰਾਈ ਨਹੀਂ ਕਰਕੇ ਦੇਖਿਆ ਹੁੰਦਾ, ਆਹੀ ਵਜ੍ਹਾ ਹੁੰਦੀ ਹੈ। ਅਤੇ ਜਿਨ੍ਹਾਂ ਜਿਨ੍ਹਾਂ ਨੇ ਟਰਾਈ ਕੀਤਾ ਉਹ ਕਹਿਣਗੇ ਨਹੀਂ ਇੰਪੋਸੀਬਲ ਆ, ਕਿਉਂਕਿ ਟਰਾਈ ਕਰੇ ਤਾਂ ਚੀਜ਼ਾਂ ਹੋ ਜਾਂਦੀਆਂ ਨੇ। ਜਦੋਂ ਹੀ ਮੈਂ ਕਹਤਾ ਇੰਪੋਸੀਬਲ ਆ, ਮਤਲਬ ਮੈਂ ਗਿਵ ਅਪ ਕਰਤਾ। ਆ ਜੇ ਮੈਂ ਹੁਣ ਕੋਈ ਕੰਮ ਕਰਨਾ ਸ਼ੁਰੂ ਕਰ ਦੇਵਾਂ, ਮੈਂ ਉਹ 'ਚ ਇੱਕ ਗਲਤੀ ਕੀਤੀ, ਮੈਂ ਫੇਲ ਹੋਊਂਗਾ, ਪਰ ਮੈਂ ਗਲਤੀ ਤੋਂ ਸਿੱਖ ਕੇ ਦੁਬਾਰਾ ਟਰਾਈ ਕਰੂੰਗਾ, ਫਿਰ ਗਲਤੀ ਫੇਲ ਮੈਂ ਦੁਬਾਰਾ ਟਰਾਈ ਕਰੂੰਗਾ। ਪਰ ਜਿਹੜੀ ਮੂਮੈਂਟ ਮੈਂ ਕਹਿ ਤਾ ਮੈਂ ਤੋਂ ਨਹੀਂ ਹੋਣਾ, ਮੈਂ ਗਿਵ ਅਪ ਕਰਤਾ, ਚਾਹੇ ਹੋ ਵੀ ਜਾਂਦਾ ਕੰਮ, ਪਰ ਜਦ ਮੂਮੈਂਟ ਜਦੋਂ ਮੈਂ ਕਹਿ ਤਾ ਕਿ ਨਹੀਂ ਹੋਣਾ, ਤੁਸੀਂ ਸੱਚੇ ਹੋ, ਕਿਉਂਕਿ ਤੁਸੀਂ ਹਾਂ ਹੁਣ ਕਰਨਾ ਹੀ ਨਹੀਂ ਹੋ, ਗਿਵ ਅਪ ਕਰਤਾ। ਚੌਥੇ ਨੰਬਰ 'ਤੇ ਤੁਹਾਡੀ ਜ਼ਿੰਦਗੀ ਦੇ ਲਏ ਹੋਏ ਫੈਸਲੇ। ਹਰ ਇੱਕ ਤੁਹਾਡਾ ਜ਼ਿੰਦਗੀ ਦਾ ਲਿਆ ਹੋਇਆ ਫੈਸਲਾ ਹੀ ਡਿਸਾਈਡ ਕਰਦਾ ਕਿ ਤੁਸੀਂ ਕਿੱਥੇ ਜਾਓਗੇ ਜ਼ਿੰਦਗੀ 'ਚ ਅੱਗੇ। ਜੇ ਤੁਹਾਡੇ ਫੈਸਲੇ ਕਿਸੇ ਹੋਰ ਤੋਂ ਇਨਫਲੂਐਂਸ ਹੋ ਕੇ ਨੇ, ਜੇ ਕਿਸੇ ਹੋਰ ਦੇ ਕਹੇ ਸੁਣਾਈ ਗੱਲਾਂ 'ਤੇ ਮੰਨ ਰਹੇ ਹੋ, ਤੁਹਾਡਾ ਜ਼ਿੰਦਗੀ ਦਾ ਰਾਹ ਆਪਣਾ ਨਹੀਂ ਹੋਏਗਾ ਕਦੇ ਵੀ ਉਹ। ਜਦੋਂ ਤੁਸੀਂ ਆਪਣੇ ਫੈਸਲੇ ਲਓਗੇ ਅਤੇ ਸਮਝੋਗੇ ਕਿ ਮੇਰੇ ਫੈਸਲੇ ਲਏ ਹੋਏ ਹੀ ਮੇਰੀ ਜ਼ਿੰਦਗੀ ਦਾ ਰਾਹ ਬਣਾਉਂਦੇ ਨੇ, ਅਤੇ ਜੋ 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 ਮੇਰੀ ਜ਼ਿੰਦਗੀ 'ਚ ਹੋ ਰਿਹਾ ਉਹਦਾ ਕੋਈ ਹੋਰ ਰਿਸਪੋਂਸੀਬਲ ਨਹੀਂ ਹੈ, ਨਾ ਹੀ ਰੱਬ ਇਸ ਰਿਸਪੋਂਸੀਬਲ ਹੈ। ਤੁਹਾਡੀ ਜ਼ਿੰਦਗੀ 'ਚ ਹੁਣ ਤੱਕ ਵੀ ਜੋ ਹੋਇਆ ਉਹਦਾ ਕੋਈ ਰਿਸਪੋਂਸੀਬਲ ਨਹੀਂ ਹੈ। ਜਦੋਂ ਇਹ ਗੱਲ ਸਮਝ ਆ ਜਾਂਦੀ ਹੈ, ਬੰਦਾ ਆਪਣੇ ਚੁੱਕੇ ਹੋਏ ਕਦਮਾਂ ਦੀ ਜ਼ਿੰਮੇਵਾਰੀ ਲੈਣੀ ਸ਼ੁਰੂ ਕਰ ਦਿੰਦਾ, ਆਪਣੇ ਫੈਸਲੇ ਆਪ ਲੈਣੇ ਜਦੋਂ ਸ਼ੁਰੂ ਕਰ ਦਿੰਦਾ ਬੰਦਾ। ਹਰੇਕ ਬੰਦੇ ਨੇ ਗਲਤੀਆਂ ਤਾਂ ਕਰਨੀਆਂ ਕਰਨੀਆਂ ਨੇ, ਕੋਈ ਇਹੋ ਜਿਹਾ ਦੁਨੀਆ 'ਤੇ ਆਇਆ ਨਹੀਂ ਜਿਹੜਾ ਗਲਤੀ ਨਾ ਕਰੇ। ਹਰੇਕ ਨੇ ਆਪਣੀਆਂ ਗਲਤੀਆਂ ਕਰਨੀਆਂ ਨੇ। ਸਿਆਣਾ ਉਹ ਆ ਜੋ ਗਲਤੀਆਂ ਤੋਂ ਸਿੱਖ ਲਵੇ। ਜਿਹੜਾ ਗਲਤੀਆਂ ਨੂੰ ਮਾੜਾ ਬੋਲੇ, ਗਲਤੀ ਕਹੇ ਕਰੇ ਅਤੇ ਸੁਣਾਵੇ ਤੁਹਾਨੂੰ, ਉਹ ਤੁਹਾਡਾ ਮਿੱਤਰ ਨਹੀਂ ਹੋ ਸਕਦਾ। ਗਲਤੀਆਂ ਤਾਂ ਸਾਰੇ ਨੇ ਕਰਨੀਆਂ ਨੇ ਅਤੇ ਅਸੀਂ ਗਲਤੀਆਂ ਤੋਂ ਹੀ ਸਿੱਖ ਕੇ ਅੱਗੇ ਵੱਧਦੇ ਹਾਂ। ਜ਼ਿੰਦਗੀ 'ਚ ਆਏ ਹੋਏ ਚੈਲੰਜ, ਜ਼ਿੰਦਗੀ 'ਚ ਕੀਤੀਆਂ ਹੋਈਆਂ ਗਲਤੀਆਂ, ਜ਼ਿੰਦਗੀ 'ਚ ਜਿਹੜੇ ਜਿਹੜੇ ਮੁਕਾਮ 'ਚ ਤੁਸੀਂ ਹਾਰੇ ਹੋ, ਉਹੀ ਤੁਹਾਡੇ ਸਭ ਤੋਂ ਬੜੇ ਮਿੱਤਰ ਨੇ। ਉਹੀ ਤੁਹਾਨੂੰ ਦੱਸਦੇ ਨੇ ਕਿ ਤੇਰੇ 'ਚ ਕਿੱਥੇ ਕਮੀ ਰਹਿ ਗਈ, ਤੂੰ ਅੱਗੇ ਕਿਵੇਂ ਵਧਣਾ। ਜਿਵੇਂ ਪੇਪਰ ਆ ਹੋ ਰਿਹਾ, ਪੇਪਰ 'ਚੋਂ ਪਹਿਲੇ ਨੰਬਰ 'ਤੇ ਕੋਈ ਜਵਾਕ ਆਇਆ ਅਤੇ ਮੈਂ ਸਮਝ ਲਓ ਦੂਜੇ ਨੰਬਰ 'ਤੇ ਆਇਆ। ਹੁਣ ਜੇ ਮੇਰੇ ਸਿਰ ਦਿਲ 'ਚ ਸਿਰਫ ਨਫ਼ਰਤ ਹੈ ਕਿ ਉਹ ਪਹਿਲੇ 'ਤੇ ਕਿਉਂ ਆ ਗਿਆ, ਮੈਂ ਦੂਜੇ 'ਤੇ ਕਿਉਂ ਆਇਆ, ਜੇ ਮੈਨੂੰ ਇਹ ਦਿਖ ਹੀ ਨਹੀਂ ਰਿਹਾ ਕਿ ਮੈਂ ਜੇ ਦੂਜੇ 'ਤੇ ਆਇਆ ਕੋਈ ਮੇਰੀ ਗਲਤੀ ਆ, ਕੋਈ ਮੇਰੇ 'ਚ ਕਮੀ ਰਹਿ ਗਈ ਹੋਣੀ ਹੈ, ਸ਼ਾਇਦ ਮੈਂ ਘੱਟ ਪੜ੍ਹਿਆ, ਸ਼ਾਇਦ ਮੈਂ ਹੋਰ ਮਿਹਨਤ ਕਰ ਸਕਦਾ ਸੀ। ਹੁਣ ਜੇ ਮੈਂ ਦੁਬਾਰਾ ਟਰਾਈ ਕਰਾਂ, ਆਪਣੀ ਗਲਤੀ ਨੂੰ ਲੱਭ ਕੇ ਇੰਪਰੂਵ ਕਰਕੇ, ਸ਼ਾਇਦ ਮੈਂ ਪਹਿਲੇ 'ਤੇ ਵੀ ਆ ਜਾਵਾਂ। ਪਰ ਜੇ ਮੈਂ ਪਹਿਲਾਂ ਹੀ ਮੰਨ ਲਿਆ ਕਿ ਨਹੀਂ ਮੇਰੇ ਵੱਸ ਦਾ ਨਹੀਂ ਹੈ ਜਾਂ ਮੇਰੀ ਕੋਈ ਕਿਸਮਤ ਨਾਂ ਦੀ ਚੀਜ਼ ਹੈ, ਮੈਂ ਉੱਥੇ ਹੀ ਹਾਰ ਜਾਣਾ, ਉੱਥੇ ਮੈਂ ਆਪਣੇ ਰਾਹ ਤੋਂ ਭਟਕ ਗਿਆ।
ਜ਼ਿੰਦਗੀ ਦਾ ਰਾਹ ਚੈਲੰਜਾਂ ਨਾਲ ਭਰਿਆ ਹੈ, ਗਲਤੀਆਂ ਨਾਲ ਭਰਿਆ ਹੈ, ਉੱਚੀ ਨੀਚ ਨਾਲ ਭਰਿਆ ਹੈ, ਬਹੁਤ ਕੁਛ ਹੋਣਾ ਜ਼ਿੰਦਗੀ 'ਚ, ਅਤੇ ਇਹੀ ਤੁਹਾਨੂੰ ਸਟਰੋਂਗ ਬਣਾਉਂਦੇ ਨੇ, ਤੁਹਾਨੂੰ ਡਿਫਾਈਨ ਇਹ ਕਰਦੇ ਨੇ। ਭੱਠੇ 'ਚੋਂ ਨਿਕਲ ਕੇ ਹੀ ਇੱਟ ਬਣਦੀ ਹੈ। ਜਦੋਂ ਇੱਕ ਬੀਜ ਨੂੰ ਧਰਤੀ ਦੇ ਵਿੱਚ ਲਾ ਦਿੱਤਾ ਜਾਂਦਾ, ਉਹ ਬੀਜ ਨੇ ਪਹਿਲਾਂ ਉਹ 'ਚੋਂ ਬੀਜ 'ਚੋਂ ਫੁੱਟਣਾ ਹੈ, ਉਹਨੇ ਮਿੱਟੀ 'ਚੋਂ ਇੰਨੀ ਔਖਾਈ 'ਚੋਂ ਲੰਘਦੇ, ਇੰਨੇ ਔਖੇ ਟਾਈਮ 'ਚੋਂ ਲੰਘ ਕੇ ਬਾਹਰ ਆਉਣਾ, ਬਾਹਰ ਆ ਕੇ ਫੁੱਲ ਬਣ ਕੇ ਉਹਨੇ ਸੁਗੰਧ ਦੇਣੀ ਆ। ਇੱਦਾਂ ਹੀ ਸਾਡੀ ਜ਼ਿੰਦਗੀ ਜਿਹੜੀ, ਤੁਹਾਡੀ ਜ਼ਿੰਦਗੀ 'ਚ ਆਏ ਹੋਏ ਔਖੇ ਟਾਈਮ, ਤੁਹਾਡੇ ਚੈਲੰਜਸ, ਅਤੇ ਇਹਨਾਂ ਨੂੰ ਜਦੋਂ ਤੁਸੀਂ ਫੇਸ ਕਰਦੇ ਹੋ, ਇਹਨਾਂ 'ਚੋਂ ਨਿਕਲਦੇ ਹੋ, ਤੁਹਾਨੂੰ ਇੱਕ ਬਹੁਤ ਸਟਰੋਂਗ ਇਨਸਾਨ ਬਣਾਉਂਦੇ ਨੇ, ਤੁਹਾਨੂੰ ਇੱਕ ਕੇਪੇਬਲ ਇਨਸਾਨ ਬਣਾਉਂਦੇ ਨੇ। ਅਤੇ ਜਦੋਂ ਤੁਸੀਂ ਆਪਣਾ ਰਾਹ ਖੁਦ ਤੁਰ ਲਿਆ, ਉਸ ਵੇਲੇ ਫਿਰ ਤੁਹਾਡੀ ਜ਼ਿੰਦਗੀ 'ਚ ਕਦੇ ਸ਼ੱਕ ਨਹੀਂ ਹੋਊਗਾ। ਤੁਹਾਨੂੰ ਕੋਈ ਕੁਛ ਕਹੀ ਜਾਵੇ, ਕਿਉਂਕਿ ਤੁਸੀਂ ਖੁਦ ਕਰਕੇ ਦੇਖ ਲਿਆ। ਕਿਸੇ ਦੇ ਕਹੇ 'ਤੇ ਤੁਹਾਡੇ ਦਿਮਾਗ 'ਚ ਸ਼ੱਕ ਨਹੀਂ ਆਉਣਾ ਕਿ ਨਹੀਂ, ਆਹ ਕੰਮ ਐਂ ਨਹੀਂ ਹੁੰਦਾ। ਸਾਨੂੰ ਸਾਫ਼ ਪਤਾ ਲੱਗ ਜਾਣਾ ਕਿ ਨਹੀਂ, ਇਹ ਤਾਂ ਸਿਰਫ ਮੇਰੇ 'ਤੇ ਡਿਪੈਂਡ ਸੀ, ਮੈਂ ਕਰ ਸਕਦਾ ਸੀ ਕਿ ਨਹੀਂ, ਮੈਂ ਐਕਸ਼ਨ ਲਿਆ ਕਿ ਨਹੀਂ, ਮੈਂ ਟਰਾਈ ਕੀਤਾ ਕਿ ਨਹੀਂ। ਸਾਰੀ ਆਪਣੇ ਕਿਰਦਾਰ ਦੀ, ਆਪਣੇ ਐਕਸ਼ਨਾਂ ਦੀ, ਆਪਣੇ ਚੁੱਕੇ ਹੋਏ ਕਦਮਾਂ ਦੀ ਅਤੇ ਰਿਜ਼ਲਟਸ ਦੀ ਜ਼ਿੰਮੇਵਾਰੀ ਤੁਹਾਡੀ ਹੈ, ਕਿਸੇ ਦੀ ਨਹੀਂ ਹੈਗੀ। ਕੋਈ ਰਿਸਪੋਂਸੀਬਲ ਨਹੀਂ ਤੁਹਾਡੀ ਜ਼ਿੰਦਗੀ ਲਈ, ਤੁਸੀਂ ਖੁਦ ਹੋ। ਅਤੇ ਇਹ ਸੋਚ ਕੇ ਕੋਈ, ਇਹ ਸਮਝ ਕੇ ਕੋਈ ਜ਼ਿੰਦਗੀ ਦਾ ਚਾਰਜ ਆਪਣੇ ਹੱਥ ਲੈ ਸਕਦਾ। ਮੁੱਕਦੀ ਗੱਲ ਕੀ ਹੈ ਕਿ ਅਸੀਂ ਜ਼ਿੰਦਗੀ ਜਿਹੜੀ ਜਿਉਣੀ ਹੈ, ਇੱਕ ਪਰਪਸ ਨਾਲ ਜਿਉਣੀ ਹੈ। ਬਹੁਤ ਲੋਕ ਆਪਣੀ ਜ਼ਿੰਦਗੀ ਜੰਮ ਕੇ, ਪੜ੍ਹਾਈ ਕਰਕੇ, ਬੱਚੇ ਜੰਮ ਕੇ, ਬੁੱਢੇ ਹੋ ਕੇ, ਮਰ ਕੇ ਕੱਟ ਰਹੇ ਨੇ, ਕੱਟ ਰਹੇ ਨੇ। ਖਾਣ ਪੀਣ ਹੀ ਨਹੀਂ ਮੁੱਕਦਾ ਸਾਰੀ ਉਮਰ, ਸਰਵਾਈਵਲ ਹੀ ਨਹੀਂ ਮੁੱਕਦਾ। ਪਰ ਜ਼ਿੰਦਗੀ ਇੰਨੀ ਛੋਟੀ ਨਹੀਂ ਹੈ। ਅਸੀਂ ਆਪਣਾ ਅਸਲੀ ਰੂਪ ਪਛਾਣਨਾ ਹੈ। ਸਾਡਾ ਜੋ ਅੰਦਰ ਬੀਜ ਉੱਗਿਆ ਅਕਾਲ ਪੁਰਖ ਨੇ ਲਾਇਆ ਅੰਦਰ, ਉਹ ਬੀਜ ਨੇ ਫੁੱਲ ਕੇ ਅੰਦਰ ਵੱਧ ਕੇ ਉਹਨੇ ਖੁਸ਼ਬੂ ਦੇਣੀ ਹੈ ਦੁਨੀਆ 'ਚ। ਅਸੀਂ ਦੁਨੀਆ ਲਈ ਜਾਂਦੇ ਹੋਏ ਕੁਛ ਕਰਕੇ ਜਾਣਾ, ਇੱਕ ਇਹੋ ਜਿਹੀ ਜ਼ਿੰਦਗੀ ਜਿਉਂ ਕੇ ਜਾਣਾ ਕਿ ਜਿਹਦੇ ਵਿੱਚ ਕਿਸੇ ਦਾ ਕੋਈ ਤੁਸੀਂ ਇਫੈਕਟ ਪਾ ਸਕਦੇ ਹੋ ਜ਼ਿੰਦਗੀ ਦੇ ਵਿੱਚ, ਕਿਸੇ ਦੀ ਸੋਚ 'ਤੇ ਇਫੈਕਟ ਪਾ ਸਕਦੇ ਹੋ, ਕਿਸੇ ਦਾ ਰਹਿਣ ਸਹਿਣ 'ਤੇ ਇਫੈਕਟ ਪਾ ਸਕਦੇ ਹੋ। ਕੋਈ ਘੱਟ ਤੋਂ ਘੱਟ ਅਸੀਂ ਜ਼ਿੰਦਗੀ 'ਚ ਇਹ ਸੋਚ ਕੇ ਚੱਲੀਏ ਕਿ ਜਿਹੜੀ ਮੈਂ ਜ਼ਿੰਦਗੀ ਜਿਉਣੀ ਆ, ਉਹ ਇੰਨੀ ਛੋਟੀ ਨਾ ਹੋਵੇ ਕਿ ਮੈਂ ਬਸ ਇੱਥੇ ਮਰ ਕੇ ਚਲਾ ਜਾਵਾਂ, ਜੰਮਿਆ, ਖਾ ਕੇ ਪੀ ਕੇ ਮਰ ਕੇ ਚਲਾ ਜਾਵਾਂ। ਜ਼ਿੰਦਗੀ 'ਚ ਕੋਈ ਮਕਸਦ ਲੈ ਕੇ ਚੱਲਣਾ, ਜ਼ਿੰਦਗੀ 'ਚ ਕੋਈ ਪਰਪਸ ਲੈ ਕੇ ਚੱਲਣਾ, ਇੱਕ ਵਧੀਆ ਇਨਸਾਨ ਵੱਲ ਵੱਲ ਨੂੰ ਤੁਰਨਾ ਹੀ ਤੁਹਾਨੂੰ ਜ਼ਿੰਦਗੀ 'ਚ ਸੈਟਿਸਫੈਕਸ਼ਨ ਦਿੰਦਾ ਹੈ। ਉਹੀ ਤੁਹਾਨੂੰ ਸੱਚ ਦਾ ਰਸਤਾ ਦਿਖਾਉਂਦਾ ਹੈ, ਉਹੀ ਤੁਹਾਨੂੰ ਅਕਾਲ ਪੁਰਖ ਨਾਲ ਮਿਲਾਉਂਦਾ ਹੈ। ਅਤੇ ਮੈਂ ਇਹ ਵੀ ਨਹੀਂ ਕਹਿ ਰਿਹਾ ਕਿ ਇਹੀ ਰਸਤਾ, ਉਹਦਾ ਕੁਛ ਨਹੀਂ ਪਤਾ, ਲੱਖਾਂ ਰਸਤੇ ਨੇ। ਇਹ ਤਾਂ ਸਿਰਫ ਜੋ ਮੇਰਾ ਰਸਤਾ ਰਿਹਾ ਉਹ ਆ। ਤਾਂ ਕਰਕੇ ਹਾਲੇ ਵੀ ਮੈਂ ਇਹੀ ਕਹੂੰਗਾ ਜੀ, ਮੇਰੇ ਮਗਰ ਲੱਗੋਗੇ, ਆਪਣੇ ਰਸਤੇ ਲੱਗਿਓ, ਮੈਂ ਮਲੰਗ ਬੰਦਾ। ਅਸੀਂ ਅਕਾਲ ਪੁਰਖ ਦੇ ਸਰੂਪ ਹਾਂ, ਅਸੀਂ ਹੀ ਆਪਣੇ ਯੂਨੀਵਰਸ ਦੇ ਕ੍ਰੀਏਟਰ ਹਾਂ, ਅਸੀਂ ਹੀ ਆਪਣੀ ਰਿਐਲਿਟੀ ਆਪ ਬਣਾਉਂਦੇ ਹਾਂ। ਅਤੇ ਜਦੋਂ ਤੁਸੀਂ ਆਪਣੀ ਰਿਐਲਿਟੀ ਖੁਦ ਆਪ ਬਣਾ ਲਈ ਹੰਡਰਡ ਪਰਸੈਂਟ, ਉਸ ਦਿਨ ਤੁਹਾਨੂੰ ਅਹਿਸਾਸ ਹੋ ਜਾਣਾ ਸੱਚ ਦਾ। ਫਰਕ ਕੀ ਹੈ ਜਿਹੜਾ ਬੰਦੇ ਨੇ ਬਹੁਤ ਤਰੱਕੀ ਕਰ ਲਈ ਉਹਦੇ ਦੇ ਵਿੱਚ ਅਤੇ ਜਿਹੜੇ ਬੰਦੇ ਨੇ ਹਾਲੇ ਨਹੀਂ ਕੀਤੀ, ਉਹਦੇ ਦੋਨਾਂ 'ਚ ਫਰਕ ਇਹੀ ਹੈ, ਐਕਸ਼ਨ ਦਾ ਫਰਕ ਆ। ਇੱਕ ਨੇ ਕਦਮ ਚੁੱਕੇ ਨੇ, ਅੱਗੇ ਅੱਗੇ ਵੱਧਦਾ ਗਿਆ, ਦੂਜਾ ਬੈਠਾ ਸੋਚੀ ਜਾਂਦਾ ਹਾਲੇ।
ਵੀ ਐਂ ਕਿਵੇਂ ਹੋ ਜੂ, ਐਂ ਨਾ ਹੋ ਜਾਵੇ, ਐਂ ਨਾ ਹੋ ਜਾਵੇ। ਉਹ ਸੋਚਾਂ 'ਚ ਅਲਝਿਆ ਹੋਇਆ ਅਤੇ ਦੂਜਾ ਸੋਚਣਾ ਬੰਦ ਕਰਕੇ ਐਕਸ਼ਨ ਲੈਣ 'ਤੇ ਆ ਗਿਆ, ਕਿਰਤ ਕਰਨ ਲੱਗ ਗਿਆ, ਕਰਮ ਕਰਨ ਲੱਗ ਗਿਆ ਆਪਣੇ। ਤੁਹਾਡੇ ਇਹ ਸਾਰੇ ਕਰਮ ਹੀ ਨੇ। ਪੈਸ਼ਨ ਨੂੰ ਫੋਲੋ ਕਰਨਾ, ਬੋਡੀ ਮਾਈਂਡ ਦਾ ਧਿਆਨ ਰੱਖਣਾ, ਆਪਣੀ ਸੰਗਤ 'ਚ ਰਹਿਣਾ ਸਹੀ 'ਚ, ਆਪਣੇ ਫੈਸਲੇ ਆਪ ਲੈਣਾ, ਇੱਦਾਂ ਤੁਸੀਂ ਇੰਡੀਪੈਂਡੈਂਟ ਹੋਣ ਲੱਗ ਜਾਓਗੇ, ਆਪਣੇ ਕਰਮ ਤੁਹਾਡੇ ਆਪ ਦੇ ਹੋਣ ਲੱਗ ਜਾਣਗੇ। ਅਤੇ ਤੁਹਾਡੇ ਕਰਮ ਨੇ ਜਿਹੜੇ ਕੀਤੇ ਹੋਏ ਐਕਸ਼ਨ ਚੱਕੇ ਹੀ ਤੁਹਾਡੀ ਜ਼ਿੰਦਗੀ ਡਿਸਾਈਡ ਕਰਦੇ ਨੇ। ਤੁਹਾਨੂੰ ਜ਼ਿੰਦਗੀ ਦੀ ਸੈਟਿਸਫੈਕਸ਼ਨ ਜਿਹੜੀ ਖੁਸ਼ੀ ਉਦੋਂ ਹੀ ਹੋਣੀ ਹੈ ਜਦੋਂ ਤੁਸੀਂ ਆਪਣੇ ਸੁਪਨੇ ਪੂਰੇ ਕਰ ਲਏ। ਅਤੇ ਜਿਹੜੇ ਜਿਹੜੇ ਬੰਦੇ ਨੇ ਸੁਪਨੇ ਆਪਣੇ ਦੱਬ ਕੇ, ਸੁਪਨੇ ਮਾਰ ਕੇ ਜ਼ਿੰਦਗੀ ਸੈਕਰੀਫਾਈਸ 'ਚ ਜਿਊਈ ਆ, ਉਹ ਕਦੇ ਪੂਰਾ ਖੁਸ਼ ਨਹੀਂ ਹੋਊ।